ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਉਸ ਸਮੇਂ ਮਿਲੀ ਜਦੋਂ ਇੱਕ ਸੂਚਨਾ ਤੇ ਕਾਰਵਾਈ ਕਰਦਿਆਂ ਉਹਨਾਂ ਨੇ ਸੰਗਰੂਰ ਦੇ ਰਹਿਣ ਵਾਲੇ ਅਰਸ਼ਦੀਪ ਸਿੰਘ ਨੂੰ ਪੰਜ ਵਿਦੇਸ਼ੀ ਤੀਹ ਬੋਰ ਪਿਸਤੌਲਾਂ ਅਤੇ ਸੱਤ ਮੈਗਜ਼ੀਨਾਂ ਸਮੇਤ ਗ੍ਰਿਫਤਾਰ ਕੀਤਾ। ਜਾਣਕਾਰੀ ਦਾ ਖੁਲਾਸਾ ਕਰਦੇ ਹੋਏ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਦੱਸਿਆ ਕਿ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਉਸ ਸਮੇਂ ਮਿਲੀ ਜਦੋਂ ਉਹਨਾਂ ਨੇ ਸਰਹੱਦ ਪਾਰ ਤੋਂ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਲ ਇੱਕ ਮਾਡਿਊਲ ਦਾ ਪਰਦਾਫਾਸ਼ ਕੀਤਾ ਅਤੇ ਇੱਕ ਨੌਜਵਾਨ ਅਰਸ਼ਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ, ਜੋ ਇੱਕ ਸਾਲ ਤੋਂ ਭਾਰਤ ਵਿੱਚ ਸੀ। ਉਹ ਇੱਕ ਸਾਲ ਪਹਿਲਾਂ ਦੁਬਈ ਤੋਂ ਸੰਗਰੂਰ ਵਾਪਸ ਆਇਆ ਸੀ ਅਤੇ ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰਾਂ ਦੇ ਇਸ਼ਾਰੇ ਤੇ ਹਥਿਆਰਾਂ ਦੀ ਇਹ ਖੇਪ ਪੰਜਾਬ ਵਿੱਚ ਬੈਠੇ ਗੈਂਗਸਟਰਾਂ ਨੂੰ ਸੌਂਪਣਾ ਚਾਹੁੰਦਾ ਸੀ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ। ਹਾਲਾਂਕਿ ਖੁਫੀਆ ਜਾਣਕਾਰੀ ਤੇ ਕਾਰਵਾਈ ਕਰਦਿਆਂ ਇਸ ਨੌਜਵਾਨ ਅਰਸ਼ਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਪਾਸੋਂ ਪੰਜ ਵਿਦੇਸ਼ੀ ਪਿਸਤੌਲ ਬਰਾਮਦ ਕੀਤੇ ਗਏ ਹਨ ਅਤੇ ਹੋਰ ਜਾਂਚ ਜਾਰੀ ਹੈ। ਰਿਪੋਰਟ ਲੱਕੀ ਗੁਰਦਾਸਪੁਰ।
ਨਾਲ ਸੋ ਉਸ ਦੇ ਵਿੱਚ ਸਾਰਾ ਹਲੇ ਤਫਤੀਸ਼ ਦਾ ਹੈਗਾ, ਹਲੇ ਅਰੈਸਟ ਹੋਈ ਹੈ ਤੇ ਹਲੇ ਅਸੀਂ ਚੰਗੀ ਤਰ੍ਹਾਂ ਹਾਂ, ਅੱਗੇ ਵੈਪਨ ਗੈਂਗਸਟਰ
ਗੈਂਗਸਟਰ ਨੂੰ ਦੇਣੇ ਸੀ ਅੱਗੇ ਜੀ?
ਟਰੈਕ ਰਿਕਾਰਡ ਪਿਛਲਾ ਕੋਈ?
ਨਹੀਂ, ਹਲੇ ਇਹਦਾ ਕੋਈ ਕ੍ਰਿਮੀਨਲ ਉਹ ਹਲੇ ਇਹਨੂੰ ਨਹੀਂ। ਦੇਖੋ, ਇਹਦੇ ਵਿੱਚ ਨਾ ਜਿਹੜਾ ਸਿਸਟਮ ਹੈਗਾ, ਇਹਦੇ ਵਿੱਚ ਬੜੇ ਕੱਟ ਆਫਸ ਰੱਖੇ ਆ ਇਹਨਾਂ ਨੇ ਕਿ ਇਹਨੂੰ ਚੱਕਣਾ ਹੈ, ਹੋ ਸਕਦਾ ਇਹਨੂੰ ਕੋਈ ਪਾਰਟੀ ਕਿਤੇ ਕਿਹਾ ਵੀ ਤੂੰ ਇੱਥੋਂ ਚੱਕ ਕੇ ਇੱਥੇ ਰੱਖ ਦਿੰਦਾ। ਹਲੇ ਤਾਂ ਹਲੇ ਉਹਨੂੰ ਤੇ ਉਹ ਜਿਨ੍ਹਾਂ ਨੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀ। ਗੁਰਦਾਸਪੁਰ ਦੀ ਇਹ ਜਿਹੜੀ ਹਿਊਮਨ ਇੰਟੈਲੀਜੈਂਸ ਲੈਡ ਤੇ ਜਿਹੜੀ ਇਹ ਕਾਰਵਾਈ ਹੈ, ਇਸ ਨੇ ਜਿਹੜੀ ਜਿਹੜਾ ਇਹਨਾਂ ਨੇ ਬਹੁਤ ਜਿਹੜਾ ਬਿਨਾਂ ਕੋਈ ਸਮਾਂ ਗਵਾਏ ਜਿਹੜੀ ਇਹ ਕਾਰਵਾਈ ਕੀਤੀ ਹੈ, ਇਸ ਨਾਲ ਇਹਨਾਂ ਨੇ ਵੱਡੀ ਅਨਹੋਣੀ। It's a challenge, but then something might come out of it. ਦੂਜੀ ਲਾਓ ਜੀ ਸਲਾਈਡ, ਦੂਜੀ ਸਲਾਈਡ ਲਾ ਦਿਓ ਨਾ। ਸਲਾਈਡ ਹੈ ਕਿ ਨਹੀਂ ਹੈ? ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਰ ਬਾਈ ਸ਼੍ਰੀ ਅਦਿੱਤਿਆ, ਅਹ ਜਿਹੜਾ ਡੋਮਿਨੋਜ਼ ਦੇ ਉੱਤੇ ਫਾਇਰਿੰਗ ਹੋਈ ਸੀਗੀ ਛੱਬੀ ਤਰੀਕ ਨੂੰ, ਛੱਬੀ ਬਾਰਾਂ ਨੂੰ by two unknown motorcycle borne ਜਿਹੜੇ ਉੱਥੇ ਉਹਨਾਂ ਨੇ ਕੀਤੀ ਸੀਗੀ, ਤੇ ਉਹਦੇ ਵਿੱਚ ਇਹਨਾਂ ਨੇ ਅਹ, ਜਿਹੜੀ ਇਹਨਾਂ ਦੀ ਟੀਮ ਹੈ, on my right and left special ਦਾ ਸਵਾਗਤ ਕਰਦਾ। ਹਾਂ, ਜਿਸ ਤਰ੍ਹਾਂ ਜਿਵੇਂ ਆਪ ਜੀ ਨੂੰ ਸਾਰਿਆਂ ਨੂੰ ਠੀਕ ਲੱਗਦਾ।
ਵਾਈਟ ਫਿਰ ਕਰ ਲਾਂਗੇ, ਵਿਚਕਾਰ ਵਾਈਟ ਕਰ ਲਾਂਗੇ।
ਜਿਸ ਤਰ੍ਹਾਂ ਆਪ ਜੀ ਨੂੰ ਠੀਕ ਇਹ ਤਾਂ ਤੁਸੀਂ ਆਪਸ ਵਿੱਚ ਹੀ ਦੇਖਣਾ।
ਹਾਂ, ਠੀਕ ਹੈ ਸਰ। ਕੋਈ ਨਹੀਂ, ਕੋਈ ਨਹੀਂ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਦਾ ਇੱਥੇ ਆਏ ਦਾ ਸਵਾਗਤ ਕਰਦਾ। ਇਸ ਤਰ੍ਹਾਂ ਦੀ
ਥੋੜਾ ਅੱਗੇ ਜਾ।
ਪੰਜਾਬ ਸਰਕਾਰ ਨੇ ਤੇ ਅਹ, ਪੰਜਾਬ ਪੁਲਿਸ ਨੇ, ਉਸ ਦੇ ਨਾਲ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਜਿਹੜੀ ਵਚਨਬੱਧਤਾ ਹੈਗੀ ਹੈ zero tolerance against organised crime.
ਉਸ ਨੂੰ ਉਸ ਨੂੰ ਮੈਂ ਦੌਰਾਨ ਆਇਆ ਇੱਥੇ। ਗੈਂਗਸਟਰਵਾਦ ਤੋਂ ਨਿਜਾਤ ਪਾਉਣ ਲਈ ਵਚਨਬੱਧ ਹੈ। ਅਸੀਂ ਉਹਦੇ ਲਈ ਤਤਪਰ ਤਿਆਰ ਹਾਂ। We have all the resources at our disposal. ਇਸੇ ਦੀ ਅ, ਲੜੀ ਵਿੱਚ ਚੱਲਦੇ ਹੋਏ ਦਿੱਤਿਆ I P S, S S P Gurdaspur, S P D Shri Davinder Chaudhary, S P ਸਾਹਿਬ ਚਾਂਦੀ ਸਾਹਿਬ ਤੇ ਐਸਐਚਓ ਸਾਹਿਬਾਨ। ਆ ਜਿਹੜਾ ਤੁਸੀਂ ਸਾਹਮਣੇ ਫੋਟੋਗ੍ਰਾਫਸ ਦੇਖ ਰਹੇ ਹੈਗੇ ਹੋ, ਇਹਨਾਂ ਨੇ ਇੱਕ cross border with the arrest of Arshdeep Singh, ਜਿਸ ਤੋਂ ਇਹ P X five point thirty calibre ਦੀਆਂ ਪੰਜ ਪਿਸਟਲ।